ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਅੱਜ ਕੱਲ੍ਹ ਕੀ ਹੈ ਨਾ, srvaical ਦੀ ਜ਼ਿਆਦਾ ਦਿੱਕਤ ਹੋਈ ਪਈ ਹੈ, ਕਿਉਂਕਿ ਕੁਛ ਤਾਂ ਆਪਾਂ ਜਿਹੜਾ ਹੁੰਦਾ ਮੋਬਾਇਲ ਜਿਵੇਂ ਆਪਾਂ ਕੰਨ ਨਾਲ ਲਾ ਕੇ ਤੇ ਇਸ ਤਰ੍ਹਾਂ ਐਂ ਕਰਕੇ ਕੂਹਣੀ ਲਾ ਕੇ ਬੈਠੇ ਰਹਿੰਦੇ ਹਾਂ ਜੀ, ਉਹਦੇ ਨਾਲ ਵੀ srvaical ਬਹੁਤ ਛੇਤੀ ਹੁੰਦਾ ਹੈਗਾ, ਕਿਉਂਕਿ ਆਪਾਂ ਮੋਬਾਇਲ ਚੱਕ ਲੈਂਦੇ ਹਾਂ ਤੇ ਉਧਰੋਂ ਆਪਾਂ ਇਸ ਤਰ੍ਹਾਂ ਕੂਹਣੀ ਲਾ ਲੈਂਦੇ ਹਾਂ ਤੇ ਐਂ ਕਰਕੇ ਪਏ ਰਹਿੰਦੇ ਹਾਂ। ਐਂ ਕਦੇ ਵੀ ਨਹੀਂ ਪੈਣਾ ਚਾਹੀਦਾ ਹੁੰਦਾ। ਇੱਕ ਚੀਜ਼ ਹੋਰ ਹੈ ਵੀ ਉੱਚਾ ਸਰਾਣਾ ਕਰਕੇ ਨਾ ਪਾਓ। ਆਪਾਂ ਸਰਾਣੇ ਵੀ ਅੱਧੇ ਤਾਂ ਆਪਾਂ ਨੂੰ ਮੋਬਾਇਲਾਂ ਨੇ ਖਰਾਬ ਕਰਤਾ ਜੀ, ਆਪਾਂ ਸਰਾਣਾ ਲਾ ਲੈਂਦੇ ਉੱਚਾ ਤੇ ਆਪਣੇ ਆਹ ਚੀਜ਼ ਹੈ ਜਿਹੜੀ ਆਹ ਇਕੱਠੀ ਹੋਣ ਲੱਗ ਜਾਂਦੀ ਹੈਗੀ, ਇਹਨੂੰ ਖਿੱਚ ਪੈਣ ਲੱਗ ਜਾਂਦੀ ਹੈ ਤੇ ਤਾਂ ਵੀ ਆਪਾਂ ਨੂੰ srvaical ਜ਼ਿਆਦਾ ਪਰੇਸ਼ਾਨ ਕਰਨ ਲੱਗ ਜਾਂਦਾ ਹੈਗਾ। ਐਕਸਰਸਾਈਜ਼ ਮੈਂ ਅੱਜ ਇੱਕ ਪਹਿਲਾਂ ਵੀ ਪਾਈ ਸੀਗੀ, ਜਿਹੜਾ ਕਿ ਮੈਂ ਦੱਸਿਆ ਹੈਗਾ ਵੀ ਦੀਵਾਰ ਦੇ ਉੱਪਰ ਤੁਸੀਂ ਮਤਲਬ ਕਿ ਕੋਈ ਉਹ ਚੱਕਰੀ ਜੀ ਭੌਣੀ ਜੀ ਟੰਗ ਕੇ ਤੇ ਰੱਸੀ ਪਾ ਲਓ ਤੇ ਉਹਦੇ ਨਾਲ ਤੁਸੀਂ ਇਸ ਤਰ੍ਹਾਂ ਐਕਸਰਸਾਈਜ਼ ਕਰੋ। ਉਹ ਵੀ ਮੈਂ ਵੀਡੀਓ ਪਾਈ ਹੋਈ ਹੈ ਜੀ, ਤੁਸੀਂ ਧਿਆਨ ਦਿਓ, ਉਹ ਵੀ ਦੇਖੋ ਤੁਸੀਂ। ਤੇ ਬਾਕੀ ਤੁਹਾਨੂੰ ਇੱਕ ਮੈਂ ਛੋਟਾ ਜਿਹਾ ਇੱਕ ਹੋਰ ਇਹਦਾ ਹੱਲ ਦੱਸਣ ਲੱਗੀ ਹਾਂ, ਤਾਂ ਕਿ ਤੁਹਾਨੂੰ ਤੁਰੇ ਫਿਰਦਿਆਂ ਨੂੰ ਕੰਮ ਕਰਨਾ ਸੌਖਾ ਹੋ ਜੇ ਤੇ ਇਹਦਾ ਦਰਦ ਘੱਟ ਜੇ, ਕਿਉਂਕਿ srvaical ਨਾਲ ਦਰਦ ਬਹੁਤ ਜ਼ਿਆਦਾ ਹੁੰਦਾ, ਸਿਰ ਦੁਖਣ ਲੱਗ ਜਾਂਦਾ ਜੀ, ਨਾੜਾਂ ਖਿੱਚਣ ਲੱਗ ਜਾਂਦੀਆਂ ਤੇ ਉਲਟੀ ਵੀ ਲੱਗ ਜਾਂਦੀ ਹੈ। ਉਹ ਕੀ ਕਰਨਾ ਜੀ, ਆਪਾਂ ਇੱਕ ਲੰਮੀ ਚੁੰਨੀ ਲੈ ਲੈਣੀ ਹੈ, ਮਤਲਬ ਘੱਟੋ ਘੱਟ ਮਤਲਬ ਪੂਰੀ ਲੰਮੀ ਹੋਵੇ, ਇਹ ਛੋਟੀ ਨਾ ਹੋਵੇ, ਤੇ ਇਹਨੂੰ ਤੁਸੀਂ ਇੱਕੋ ਜਿਹੀ ਕਰਕੇ ਨਾ, ਮਤਲਬ ਆਹ ਇਹਦਾ ਲਾੜਾ ਜਿਹੜਾ ਇੱਕੋ ਜਿਹਾ ਕਰਕੇ ਇਸ ਤਰ੍ਹਾਂ, ਤੇ ਇਹਨੂੰ ਇੱਥੇ ਪਾ ਲਓ ਜੀ। ਤੁਸੀਂ ਇੱਥੇ ਪਾ ਕੇ ਤੇ ਇਹਨੂੰ ਚੁੰਨੀ ਨੂੰ ਤੁਸੀਂ ਪਿੱਛੇ ਲੈ ਜਾਓ, ਪਿੱਛੇ ਤੁਸੀਂ ਇਸ ਤਰ੍ਹਾਂ ਇਹਦੇ ਵਲ ਪਾ ਲਓ, ਇਸ ਤਰ੍ਹਾਂ ਵਲ ਪਾਉਣਾ ਜੀ ਇਹਦੇ, ਇਸ ਤਰ੍ਹਾਂ ਵਲ ਪਾ ਕੇ ਤੇ ਤੁਸੀਂ ਅੱਗੇ ਲਿਆਓ, ਅੱਗੇ ਲਿਆ ਕੇ ਇਹਨੂੰ ਚੰਗੀ ਤਰ੍ਹਾਂ ਤੇ ਤੁਸੀਂ ਇਹਨੂੰ ਇੱਥੇ ਬੰਨ੍ਹ ਲਓ ਆਹ ਜਗ੍ਹਾ 'ਚ, ਇਹਨੂੰ ਚੰਗੀ ਤਰ੍ਹਾਂ ਤੁਸੀਂ ਇੱਥੇ ਬੰਨ੍ਹ ਲਓ। ਇਹ ਪੂਰੀ ਸਪੋਰਟ ਦੇਊਗਾ ਜੀ ਤੁਹਾਨੂੰ ਇਹ। ਆਹ ਦੇਖੋ ਤੁਸੀਂ, ਇਹਨੂੰ ਜਦੋਂ ਆਪਾਂ ਚੰਗੀ ਤਰ੍ਹਾਂ ਬੰਨ੍ਹ ਲਿਆ, ਇਹਨੇ ਆਪਾਂ ਨੂੰ ਸਪੋਰਟ ਦੇ ਦੇਣੀ ਹੈ ਪੂਰੀ। ਆਪਾਂ ਜਿਵੇਂ ਮਰਜ਼ੀ ਆਪਾਂ ਤੁਰੇ ਫਿਰਨਾ ਜੀ, ਆਪਾਂ ਜਿਵੇਂ ਮਰਜ਼ੀ ਆਪਦਾ ਕੰਮ ਕਰਦੇ ਫਿਰੀਏ, ਆਪਾਂ ਨੂੰ ਕੋਈ ਦਿੱਕਤ ਨਹੀਂ ਰਹਿੰਦੀ। ਜਦੋਂ ਇਹਨੂੰ ਆਪਾਂ ਆਹ ਜਗ੍ਹਾ ਨਾ ਜਿਹੜੀ ਇਹ ਜਦੋਂ ਪਿਛਾਂਹ ਨੂੰ ਜਾਣ ਲੱਗ ਜੂਗੀ ਤੇ ਜਿਹੜੀ ਆਪਣੇ ਬਿਰਲ ਪਈ ਹੁੰਦੀ ਆ ਹੱਡੀ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਹੱਡੀਆਂ ਦੇ ਆਪਣੇ ਬਿਰਲ ਪੈ ਜਾਂਦੀ ਆ ਐਂ ਟੇਢੇ ਮੇਢੇ ਪੈਣੇ ਕਰਕੇ, ਤੇ ਉਹ ਇਹ ਆਪਦੇ ਸਹੀ ਟਿਕਾਣੇ ਤੇ ਸਹੀ ਆ ਜੂਗੀ। ਇਹ ਹੌਲੀ ਹੌਲੀ ਕਰਕੇ ਇਹਨੇ ਆਪਦੇ ਟਿਕਾਣੇ ਤੇ ਚਲੀ ਜਾਣਾ, ਨਾਲੇ ਤੁਹਾਨੂੰ ਕੰਮ ਕਰਨਾ ਆਸਾਨ। ਅਗਰ ਰਾਤ ਨੂੰ ਵੀ ਤੁਹਾਨੂੰ ਇਹ ਦਿੱਕਤ ਆਉਂਦੀ ਹੈ, ਤੁਹਾਨੂੰ ਇਹ ਪਰੇਸ਼ਾਨੀ ਹੁੰਦੀ ਹੈ, ਇਸ ਤਰ੍ਹਾਂ ਦੀ ਕੋਈ ਦਰਦ ਵਗੈਰਾ ਹੁੰਦਾ, ਤਾਂ ਤੁਸੀਂ ਰਾਤ ਨੂੰ ਵੀ ਇਹਨੂੰ ਮਤਲਬ ਕਿ ਬੰਨ੍ਹ ਕੇ ਇਸ ਤਰ੍ਹਾਂ ਸੌਂ ਸਕਦੇ ਹੋ। ਤੁਹਾਨੂੰ ਸੌਣਾ ਕੋਈ ਜ਼ਿਆਦਾ ਔਖਾ ਨਹੀਂ ਹੈਗਾ ਇਹਦੇ ਨਾਲ। ਕਈ ਕਹਿ ਦਿੰਦੇ ਆ ਵੀ ਸਾਨੂੰ ਸੌਣਾ ਔਖਾ ਹੋ ਜਾਊਗਾ, ਔਖਾ ਨਹੀਂ ਜੀ, ਤੁਹਾਨੂੰ ਜਾਗ ਆਉਣ ਲੱਗ ਜੂਗੀ ਇਹਦੇ ਨਾਲ, ਤੁਹਾਨੂੰ ਪਰੇਸ਼ਾਨੀ ਘੱਟ ਜੂਗੀ srvaical ਦੀ। srvaical ਦੀ ਦਵਾਈ ਕੋਈ ਨਹੀਂ ਹੁੰਦੀ ਜੀ। ਕਈ ਕਹਿੰਦੇ ਵੀ srvaical ਦੀ ਦਵਾਈ, srvaical ਦੀ axcirsaiz ਹੀ ਹੈ, ਜੋ ਕਿ ਆਪਾਂ ਐਕਸਰਸਾਈਜ਼ ਕਰਕੇ ਆਪਾਂ ਇਹਨੂੰ srvaical ਦੀ ਬਿਮਾਰੀ ਨੂੰ ਘਟਾ ਸਕਦੇ ਹਾਂ। ਆਪਣੇ ਜਿਹੜੇ ਆ ਜਿਹੜੀਆਂ ਐਕਸਰਸਾਈਜ਼ ਮੈਂ ਸਵੇਰੇ ਤੁਹਾਨੂੰ ਦੱਸੀ ਆ, ਉਹਦਾ ਇਹ ਹੈ ਜੀ ਵੀ ਅਗਰ ਤੁਹਾਡੇ ਇੱਥੋਂ ਮੋਢੇ ਸੁੱਕਣ ਲੱਗ ਗਏ ਤਾਂ ਉਹਦੇ ਨਾਲ ਉਹ ਵੀ ਠੀਕ ਹੋ ਜਾਣੇ ਆ। ਤੁਸੀਂ ਤੇਲ ਮਲ ਕੇ ਤੇ ਇਹ ਕਰਨਾ ਸਟਾਰਟ ਕਰ ਦਿਓ।
ਤੇ ਇਹਦੇ ਨਾਲ ਬਹੁਤ ਹੀ ਮਤਲਬ ਕਿ ਰਿਲੈਕਸ ਮਿਲਦਾ ਹੈਗਾ, ਬਾਹਾਂ ਦਾ ਮਾਸ ਵੀ ਘਟਦਾ ਹੈਗਾ ਤੇ srvaical ਵੀ ਠੀਕ ਹੁੰਦਾ। ਤੇ ਜਿਹੜਾ ਮੈਂ ਚੁੰਨੀ ਬੰਨ੍ਹ ਕੇ ਤੁਹਾਨੂੰ ਦੱਸਿਆ ਹੈਗਾ, ਇਹਦੇ ਨਾਲ ਵੀ ਬਹੁਤ ਫਾਇਦਾ ਹੁੰਦਾ ਹੈ ਜੀ। ਤੁਹਾਡੀਆਂ ਨਾੜਾਂ ਸਹੀ ਹੋਣ ਲੱਗ ਜਾਣਗੀਆਂ, ਮੋਢੇ ਤੁਹਾਡੇ ਸਹੀ ਹੋਣ ਲੱਗ ਜਾਣਗੇ। ਮੈਨੂੰ ਉਮੀਦ ਹੈ ਵੀ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ। ਅਗਰ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਕਿਸੇ ਦਾ ਹੋਰ ਵੀ ਭਲਾ ਹੋ ਜੇ। ਲਾਈਕ ਕਮੈਂਟ ਕਰਿਆ ਕਰੋ ਜੀ ਵਧੀਆ ਵਧੀਆ ਮਿੱਠੇ ਮਿੱਠੇ, ਤਾਂ ਕਿ ਆਪਾਂ ਹੋਰ ਵੀ ਐਕਸਰਸਾਈਜ਼ਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਇਹ ਮੈਂ ਤੁਹਾਨੂੰ ਐਕੂਪ੍ਰੈਸ਼ਰ ਵੀ ਦੱਸਦੀ ਰਹਿੰਦੀ ਹਾਂ ਵੀ ਮੋਟਾਪਾ ਕਿਵੇਂ ਘੱਟ ਕਰਨਾ ਹੈ, ਨਜ਼ਲਾ ਕਿਵੇਂ ਸਹੀ ਹੁੰਦਾ ਜੀ, ਕੰਨਾਂ ਦਾ ਮਤਲਬ ਬੋਲਾਪਨ ਕਿਵੇਂ ਸਹੀ ਹੁੰਦਾ ਹੈ, ਕੰਨਾਂ ਦੀ ਐਲਰਜੀ ਕਿਵੇਂ ਸਹੀ ਹੁੰਦੀ ਹੈ, ਅੱਖਾਂ ਦੀ ਐਲਰਜੀ ਕਿਵੇਂ ਸਹੀ ਹੁੰਦੀ ਹੈ। ਆਪਾਂ ਸਾਰੇ ਤਰ੍ਹਾਂ ਦੀ ਤੁਹਾਡੀ ਖਾਤਰ ਵੀਡੀਓ ਲੈ ਕੇ ਆਉਂਦੇ ਹੋ ਲੈ ਕੇ ਆਉਂਦੇ ਆ ਜੀ। ਤੇ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਮਿੱਠੇ ਮਿੱਠੇ ਕਮੈਂਟ ਕਰਿਆ ਕਰੋ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।